ਮਿਰਜ਼ੇ ਜੱਟ ਦੀਆਂ ਕਾਨੀਆਂ ਤੋੜਨ ਤੋਂ ਬਾਅਦ ਸਾਹਿਬਾਂ ਜੱਟੀ ਦੇ ਮਨ ਵਿੱਚ ਇੱਕ ਖਿਆਲ ਆਇਆ। ਸੋ ਕੀ ਆਇਆ? ਸਿੱਟਾ ਵੇਖਿਆ ਕਮਾ ਏ ਜਦੋਂ ਇਸ਼ਕ ਦਾ। ਹੋ ਸਿੱਟਾ ਵੇਖਿਆ ਕਮਾ ਏ ਜਦੋਂ ਇਸ਼ਕ ਦਾ, ਸਾਹਿਬਾਂ ਉੱਚੀ ਉੱਚੀ ਮਾਰਦੀ ਏ ਧਾਹਾਂ। ਕਿਸੇ ਚੰਦਰੇ ਵੇਲੇ ਦੀਆਂ ਲੱਗੀਆਂ, ਗਈਆਂ ਪੇਸ਼ ਨੇ ਜੱਟੀ ਦੇ ਆ। ਅੱਜ ਸੌ ਸੌ ਕਰਨੇ ਸੀ ਮੈਂ ਨਖਰੇ, ਹੱਥੀਂ ਰੰਗਲਾ ਵੇ ਚੂੜਾ ਪਾ। ਘੁੰਡ ਚੱਕਦਾ ਮੁਖੜੇ ਤੋਂ ਜਾਂ ਲਾੜਾ ਵੇ, ਲੈਂਦਾ ਚੰਨ ਵੀ ਨੀਵੀਆਂ ਪਾ। ਅੱਜ ਬੈਠੀ ਆਂ ਤੇਰੇ ਕੋਲ ਵਾਂਗ ਚੋਰਾਂ ਦੇ, ਮੇਰਾ ਧੱਕ ਧੱਕ ਕਰਦਾ ਏ ਸਾਹ। ਅੱਜ ਦਿਨ ਹੈ ਮੇਰੇ ਵਿਆਹ ਦਾ, ਕਿਤੇ ਚੱਲ ਕੇ ਤੇ ਤੇਲ ਚਵਾ। ਓ ਮੇਰੇ ਮਾਪਿਆਂ ਦੇ, ਮੇਰੇ ਮਾਪਿਆਂ ਦੇ ਰਹਿ ਗਏ ਵਿੱਚ ਝਾੜਿਆ, ਮੇਰੇ ਮਾਪਿਆਂ ਦੇ ਰਹਿ ਗਏ ਵਿੱਚ ਝਾੜਿਆ ਵੇ, ਕਿਤੇ ਚੱਲ ਕੇ, ਕਿਤੇ ਚੱਲ ਕੇ ਤਾਂ ਤੇਲ ਚਵਾ ਲਿਆ। ਡੋਲੀ ਚੱਕਦੇ ਤਮਾਮ ਮੇਰੇ ਵੀਰਾਂ ਤਾਈਂ ਹੋਣਾ ਸੀ, ਆਣ ਕੇ ਸਹੇਲੀਆਂ ਨੇ ਗਲੇ ਲੱਗ ਰੋਣਾ ਸੀ। ਡੋਲੀ ਚੱਕਦੇ ਤਮਾਮ ਮੇਰੇ ਵੀਰਾਂ ਤਾਈਂ ਹੋਣਾ ਸੀ, ਆਣ ਕੇ ਸਹੇਲੀਆਂ ਨੇ ਗਲੇ ਲੱਗ ਰੋਣਾ ਸੀ। ਦਿੰਦਾ ਬਾਬਲ ਪਿਆਰ, ਦਿੰਦਾ ਬਾਬਲ ਪਿਆਰ, ਪਾਉਣ ਭਾਬੀਆਂ ਦੀ ਦਾਰ, ਅੰਮੀ ਤੋਰ ਲੈਂਦੀ ਸੀਨੇ ਨਾਲ ਲਾੜਿਆ ਵੇ, ਕਿਤੇ ਚੱਲ ਕੇ, ਕਿਤੇ ਚੱਲ ਕੇ ਤਾਂ ਤੇਲ ਚਵਾ ਲਿਆ।
ਸੂਹਾ ਸੂਹਾ ਸੂਟ ਗੋਰੇ ਅੰਗਾਂ ਤੇ ਸੀ ਫੱਬਣਾ, ਫੁੱਲ ਮੈਂ ਗੁਲਾਬ ਸੀ ਸੁਹਾਗ ਰਾਤ ਲੱਗਣਾ। ਸੂਹਾ ਸੂਹਾ ਸੂਟ ਗੋਰੇ ਅੰਗਾਂ ਤੇ ਸੀ ਫੱਬਣਾ, ਫੁੱਲ ਮੈਂ ਗੁਲਾਬ ਸੀ ਸੁਹਾਗ ਰਾਤ ਲੱਗਣਾ। ਚੂੜਾ ਪਾਉਂਦਾ ਛਣਕਾ, ਚੂੜਾ ਪਾਉਂਦਾ ਛਣਕਾ, ਮਹਿੰਦੀ ਕਰਦੀ ਕਰਾ, ਕਿਤੇ ਨਾਦਰ ਦਾ ਜੱਟੀ ਦੀ ਉਤਾੜਿਆ ਵੇ, ਕਿਤੇ ਚੱਲ ਕੇ, ਚੱਲ ਕੇ ਤਾਂ ਤੇਲ ਚਵਾੜਿਆ। ਮਹਿੰਦੀ ਰੰਗੇ ਹੱਥ ਤੇਰੇ ਪਿੰਡੇ ਤੇ ਸੀ ਫਿਰਨੇ, ਬੁੱਲ੍ਹੀਆਂ 'ਚ ਫੁੱਲ ਵੇ ਪਿਆਰ ਵਾਲੇ ਕਿਰਨੇ। ਮਹਿੰਦੀ ਰੰਗੇ ਹੱਥ ਤੇਰੇ ਪਿੰਡੇ ਤੇ ਸੀ ਫਿਰਨੇ, ਬੁੱਲ੍ਹੀਆਂ 'ਚ ਫੁੱਲ ਵੇ ਪਿਆਰ ਵਾਲੇ ਕਿਰਨੇ। ਨਸ਼ੇ ਆਉਂਦੀ ਅੰਗ ਅੰਗ, ਨਸ਼ੇ ਆਉਂਦੀ ਅੰਗ ਅੰਗ, ਚੜ੍ਹੇ ਇਸ਼ਕੇ ਦਾ ਰੰਗ, ਰੂਪ ਆਪਣੇ ਦਾ ਜਾਦੂ ਪਾੜਿਆ ਵੇ, ਕਿਤੇ ਚੱਲ ਕੇ, ਚੱਲ ਕੇ ਤਾਂ ਤੇਲ ਚਵਾੜਿਆ। ਰੁਲ ਗਈਆਂ ਰੀਝਾਂ ਫੇਰ ਖੈਰ ਨੇ ਵਿਚਾਰਿਆ, ਸਾਹਿਬਾਂ ਦਿਆਂ ਵੀਰਾਂ ਆਣ ਮਿਰਜੇ ਨੂੰ ਮਾਰਿਆ। ਰੁਲ ਗਈਆਂ ਰੀਝਾਂ ਫੇਰ ਖੈਰ ਨੇ ਵਿਚਾਰਿਆ, ਸਾਹਿਬਾਂ ਦਿਆਂ ਵੀਰਾਂ ਆਣ ਮਿਰਜੇ ਨੂੰ ਮਾਰਿਆ। ਸੱਚ ਬੋਲਦਾ ਇਸ਼ਕ, ਸੱਚ ਬੋਲਦਾ ਇਸ਼ਕ, ਪੂਰਾ ਤੋਲਦਾ ਇਸ਼ਕ, ਭਾਰ ਮੌਤ ਵਾਲੀ ਤੱਕੜੀ 'ਚ ਪਾੜਿਆ ਵੇ, ਕਿਤੇ ਚੱਲ ਕੇ, ਚੱਲ ਕੇ ਤਾਂ ਤੇਲ ਚਵਾੜਿਆ।